ਸਾਰੇ ਕਿਸਾਨ ਵੀਰਾਂ ਨੂੰ ਮੇਰਾ ਇਹ ਕਹਿਣਾ ਹੈਗਾ ਵੀ ਜਦੋਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀਗਾ ਜਿੱਦਾਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀ ਉਹ ਸਾਬ ਬਹੁਤ ਗਲਤ ਕੀਤਾ ਉਹਨਾਂ ਨੇ ਉਹ ਬਹੁਤ ਗਲਤ ਕੀਤਾ ਪਰ ਮੈਂ ਸਾਰੇ ਕਿਸਾਨ ਵੀਰਾਂ ਨੂੰ ਹਜੇ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਪਿੰਡ ਡੱਲੇ ਵਾਲਾ ਗੁਰਦੁਆਰੇ ਦੇ ਸਾਹਮਣੇ ਅਜੇ ਵੀ ਤਰਨਾ ਲੱਗਿਆ ਹੈਗਾ ਅਜੇ ਵੀ ਮਿਕਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਅੱਜ ਬੇਟਾ ਪਤਾ ਲੱਗਿਆ ਕਿ ਡੇਲੇ ਵਾਲਾ ਸਾਡੀ ਸਿਹਤ ਕਾफी ਵਿਗੜ ਗਈ ਆ ਪੁਰਨਾ ਹੀ ਬੰਦ ਕਰਤਾ ਪਾਣੀ ਵੀ ਨਹੀਂ ਪੀ ਰਿਆ ਉਹਨੂੰ ਦੇਖ ਕੇ ਕਿਵੇਂ ਲੱਗਦਾ ਤੁਹਾਨੂੰ ਲੱਗਦਾ ਜੀ ਬਹੁਤ ਸੈੜਾ ਮੈਂ ਸੈੜਣਾ ਮਤਲਬ ਰੱਬ ਦੀ ਕਿਰਪਾ ਨਾਲ ਅਜੇ ਵੀ ਠੀਕ ਨਹੀਂ ਹੋ ਤੈਨਸ਼ਨ ਤਾਂ ਹੁੰਦੀ ਹੈਗੀ ਉਹਨਾਂ ਲਈ ਕੀ ਕੁਝ ਬੋਲ ਵੀ ਨਹੀਂ ਰਹੇ ਪਾਣੀ ਵੀ ਨਹੀਂ ਪੀ ਰਹੇ ਸਵੇਰੇ ਬਿਮਾਰ ਪਏ ਆ ਉਹ ਕੀ ਜੇ ਮੇਰੇ ਦਾਦਾ ਜੀ ਨੂੰ ਕੁਝ ਹੋ ਗਿਆ ਤਾਂ ਇਹਦੇ ਵਿੱਚ ਸਰਕਾਰ ਦੀ ਗਲਤੀ ਹੋਊਗੀ ਕਿ ਸਰਕਾਰ ਨੇ ਮੇਰੇ ਦਾਦਾ ਜੀ ਸਾਰੇ ਕਿਸਾਨ ਵੀਰਾਂ ਨੂੰ ਮੇਰਾ ਇਹ ਕਹਿਣਾ ਹੈਗਾ ਵੀ ਜਦੋਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀਗਾ ਜਿੱਦਾਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀ ਉਹ ਸਾਉ ਬਹੁਤ ਗਲਤ ਕੀਤਾ ਉਹਨਾਂ ਨੇ ਉਹ ਬਹੁਤ ਗਲਤ ਕੀਤਾ ਪਰ ਮੈਂ ਸਾਰੇ ਕਿਸਾਨ ਵੀਰਾਂ ਨੂੰ ਹਜੇ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਪਿੰਡ ਡੱਲੇ ਵਾਲਾ ਗੁਰਦੁਆਰੇ ਦੇ ਸਾਹਮਣੇ ਹਜੇ ਵੀ ਧਰਨਾ ਲੱਗਿਆ ਹੈਗਾ ਹਜੇ ਵੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਅੱਜ ਬੇਟਾ ਪਤਾ ਲੱਗਿਆ ਕਿ ਡੱਲੇ ਵਾਲਾ ਸਾਡੀ ਸਿਹਤ ਕਾਫੀ ਵਿਗੜ ਗਈ ਆ ਪੁਰਨਾ ਹੀ ਬੰਦ ਕਰਤਾ ਪਾਣੀ ਵੀ ਨਹੀਂ ਪੀ ਰਿਆ ਉਹਨੂੰ ਦੇਖ ਕੇ ਕਿਵੇਂ ਲੱਗਦਾ ਮੂੰਹ ਲੱਗਦਾ ਜੀ ਬਹੁਤ ਸੈਡ ਹਾਂ ਮੈਂ ਸੈਡ ਹਾਂ ਮਤਲਬ ਰੱਬ ਦੀ ਕਿਰਪਾ ਨਾਲ ਹਜੇ ਵੀ ਠੀਕ ਨੇ ਉਹ ਟੈਨਸ਼ਨ ਤਾਂ ਹੁੰਦੀ ਹੈਗੀ ਉਹਨਾਂ ਲਈ ਕਿ ਕੁਝ ਬੋਲ ਵੀ ਨਹੀਂ ਰਹੇ ਪਾਣੀ ਵੀ ਨਹੀਂ ਪੀ ਰਹੇ ਸਵੇਰੇ ਬਿਮਾਰ ਪਏ ਆ ਉਹ ਕਿ ਜੇ ਮੇਰੇ ਦਾਦਾ ਜੀ ਨੂੰ ਕੁਝ ਹੋ ਗਿਆ ਤਾਂ ਇਹਦੇ ਵਿੱਚ ਸਰਕਾਰ ਦੀ ਗਲਤੀ ਹੋਊਗੀ ਕਿ ਸਰਕਾਰ ਨੇ ਮੇਰੇ ਦਾਦਾ ਜੀ ਸਾਰੇ ਕਿਸਾਨ ਵੀਰਾਂ ਨੂੰ ਮੇਰਾ ਇਹ ਕਹਿਣਾ ਹੈਗਾ ਵੀ ਜਦੋਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀਗਾ ਜਿੱਦਾਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀ ਉਹ ਸਾਬ ਬਹੁਤ ਗਲਤ ਕੀਤਾ ਉਹਨਾਂ ਨੇ ਉਹ ਬਹੁਤ ਗਲਤ ਕੀਤਾ ਪਰ ਮੈਂ ਸਾਰੇ ਕਿਸਾਨ ਵੀਰਾਂ ਨੂੰ ਹਜੇ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਪਿੰਡ ਡੱਲੇ ਵਾਲਾ ਗੁਰਦੁਆਰੇ ਦੇ ਸਾਹਮਣੇ ਹਜੇ ਵੀ ਧਰਨਾ ਲੱਗਿਆ ਹੈਗਾ ਹਜੇ ਵੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਅੱਜ ਬੇਟਾ ਪਤਾ ਲੱਗਿਆ ਕਿ ਡੇਲੇ ਵਾਲਾ ਸਾਡੀ ਸਿਹਤ ਕਾਫੀ ਵਿਗੜ ਗਈ ਆ ਪੁਰਨਾ ਹੀ ਬੰਦ ਕਰਤਾ ਪਾਣੀ ਵੀ ਨਹੀਂ ਪੀ ਰਿਆ ਹਾਂ ਉਹਨੂੰ ਦੇਖ ਕੇ ਕਿਵੇਂ ਲੱਗਦਾ ਤੁਹਾਨੂੰ ਲੱਗਦਾ ਜੀ ਬਹੁਤ ਸੈੜਾ ਮੈਂ ਸੈੜਾ ਮਤਲਬ ਰੱਬ ਦੀ ਕਿਰਪਾ ਨਾਲ ਹਜੇ ਵੀ ਠੀਕ ਨਹੀਂ ਹੋ ਤੈਨਸ਼ਨ ਤਾਂ ਹੁੰਦੀ ਹੈਗੀ ਉਹਨਾਂ ਲਈ ਕਿ ਕੁਝ ਬੋਲ ਵੀ ਨਹੀਂ ਰਹੇ ਪਾਣੀ ਵੀ ਨਹੀਂ ਪੀ ਰਹੇ ਸਭਾ ਦੇ ਬਿਮਾਰ ਪਏ ਆ ਉਹ ਕੀ ਜੇ ਮੇਰੇ ਦਾਦਾ ਜੀ ਨੂੰ ਕੁਝ ਹੋ ਗਿਆ ਤਾਂ ਇਹਦੇ ਵਿੱਚ ਸਰਕਾਰ ਦੀ ਗਲਤੀ ਹੋਊਗੀ ਕਿ ਸਰਕਾਰ ਨੇ ਮੇਰੇ ਦਾਦਾ ਜੀ